ਪੰਜਾਬ ਦੇ ਵਿੱਚ ਹੋਇਆ ਹੈ ਜੀ ਵਿਹਲੇ ਰਹਿਣ ਦਾ ਮੁਕਾਬਲਾ। ਇਹ ਵਿਨਰ ਰਹੇ ਨੇ ਉਸ ਮੁਕਾਬਲੇ ਦੇ ਵਿੱਚ ਜਿਸ ਦਾ ਮਕਸਦ ਸੀ ਕਿ ਤੁਸੀਂ ਇਸ ਮੁਕਾਬਲੇ ਦੇ ਵਿੱਚ ਕੁਝ ਵੀ ਨਹੀਂ ਕਰਨਾ, do nothing. ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਤੁਸੀਂ ਪੰਜਾਬ ਦੇ ਸਭ ਤੋਂ ਵੱਧ ਵਿਹਲੇ ਗਿਣੇ ਗਏ ਹੋ। ਸ਼ਰਤਾਂ ਵੀ ਦੇਖੀਆਂ ਹੋਣੀਆਂ ਕਿ ਇਹਦੇ ਵਿੱਚ ਤਾਂ ਮੋਬਾਈਲ ਫੋਨ ਵੀ ਨਹੀਂ ਚਲਾਉਣਾ, ਵਾਸ਼ਰੂਮ ਤੱਕ ਨਹੀਂ ਜਾਣਾ।
ਮੋਬਾਇਲ ਫੋਨ ਵੀ ਚਲਾਇਆ, ਆਪਾਂ ਬੈਠੇ ਰਹੇ, ਬਸ ਪਤਾ ਨਹੀਂ ਲੱਗਿਆ ਕਦੋਂ ਲੰਘ ਦਿਨ ਰਾਤ।
ਜਦੋਂ ਤੁਸੀਂ ਘਰਦਿਆਂ ਨੂੰ ਦੱਸਿਆ ਹੋਏਗਾ ਹਨਾ ਕਿ ਮੈਂ ਇਹ ਮੁਕਾਬਲੇ 'ਚ ਹਿੱਸਾ ਲੈਣਾ, ਫਿਰ ਲੋਕਾਂ ਨੇ ਮਜ਼ਾਕ ਤਾਂ ਨਹੀਂ ਉਡਾਇਆ ਤੁਹਾਡਾ? ਜੇ ਤੁਹਾਨੂੰ ਪਤਾ ਹੁੰਦਾ ਤੁਸੀਂ ਜਾਣ ਦੇ ਦੇਣਾ ਸੀ ਇਦਾਂ ਦੇ ਮੁਕਾਬਲੇ 'ਚ?
ਨਹੀਂ ਨਹੀਂ।
ਫਿਰ ਹੁਣ ਕਿੱਦਾਂ ਦਾ ਲੱਗ ਰਿਹਾ ਕਿ ਮੁੰਡਾ ਉੱਥੇ ਵਿਹਲਿਆਂ 'ਚ ਬੈਠਾ ਸੀ ਤੇ ਪੰਜਾਬ ਦਾ ਸਭ ਤੋਂ ਵੱਧ ਵਿਹਲਾ ਵੀ ਗਿਣਿਆ ਗਿਆ? ਇਹ ਸੱਚੀ ਵਾਕਈ ਵਿਹਲਾ ਵਾ?
ਗਿਰਿਆ ਇਹ। ਮੈਂ ਕਿਹਾ ਮੈਂ ਕਿਹਾ ਖੋਟਾ ਪੈਸਾ ਚੱਲ ਗਿਆ।
ਇੱਕ ਨਾ ਇੱਕ ਲਾਲਚ ਵੀ ਹੁੰਦਾ ਕਿ ਬਈ ਪੈਸੇ ਮਿਲਣੇ ਆ, ਚੱਲ ਮੈਂ ਪੈਸਿਆਂ ਦੇ ਲਾਲਚ ਨੂੰ ਚੱਲ ਜਾ। ਤੁਹਾਡੇ ਹੱਥ ਦੇ ਵਿੱਚ ਹਨਾ ਸਾਈਕਲ ਤੱਕ ਤੁਹਾਨੂੰ ਮਿਲ ਗਿਆ, ਹੁਣ ਕੀ ਕਰੋਗੇ ਉਸ ਪ੍ਰਾਈਜ਼ ਦੇ ਨਾਲ, ਉਸ ਸਾਈਕਲ ਦੇ ਨਾਲ?
ਬਸ ਸਾਈਕਲਾਂ ਚਲਾਵਾਂਗੇ, ਟੱਲੀਆਂ ਵਜਾਉਂਦੇ ਜਾਵਾਂਗੇ, ਟੱਲੀਆਂ ਵਜਾਉਂਦੇ ਜਾਵਾਂਗੇ।
ਹੂੰ ਆਪਾਂ ਤਾਂ ਕਹਾਵਤ ਸੁਣੀ ਸੀ ਵੀ ਵਿਹਲਾ ਮਨ ਸ਼ੈਤਾਨ ਦਾ ਘਰ, ਇਹ ਪੈਸਿਆਂ ਦਾ ਵੀ ਘਰ ਬਣ ਗਿਆ ਹੁਣ। ਤੁਹਾਨੂੰ ਲੱਗਦਾ ਜੇ ਨਸ਼ੇ ਤੋਂ ਦੂਰ ਹੋਣਾ, ਮੋਬਾਈਲ ਫੋਨ ਤੋਂ ਦੂਰ ਹੋਣਾ, ਤੁਸੀਂ ਚੰਗਾ ਕੰਮ ਕਰੋ, ਬਾਬਾ ਨਾਨਕ ਸਾਨੂੰ ਦੱਸ ਗਿਆ ਕਿਰਤ ਕਰੋ ਹਨਾ, ਕੰਮ ਕਰੋ। ਜੇ ਕੰਮ ਨਹੀਂ ਕਰ ਸਕਦੇ, ਕੰਮ ਹੈ ਨਹੀਂ, ਆਪਾਂ ਕਿਸੇ ਹੋਰ ਦੇ ਨਾਲ ਹੱਥ ਵਟਾ ਦਈਏ, ਪਰ ਇਹੀ ਚੀਜ਼ ਬੈਸਟ ਲੱਗਦੀ ਹੈ ਕਿ ਵਿਹਲੇ ਰਹਿ ਕੇ ਪੈਸੇ ਕਮਾ ਲਈਏ।
ਪੰਜਾਬ ਦੇ ਵਿੱਚ ਸਾਰਾ ਕੁਝ ਹੀ ਹੋ ਸਕਦਾ ਜੀ ਇੱਥੇ।
ਅੱਛਾ।
ਨਾਲੇ ਮੋਬਾਇਲ ਨਹੀਂ ਦੇਖਿਆ, ਕੁਛ ਨਹੀਂ ਦੇਖਿਆ, ਅਗਲਾ ਬੈਠਣਾ, ਉਹਦੇ ਪੈਸੇ ਮਿਲ ਗਏ।
ਪੰਜਾਬ ਦੇ ਵਿੱਚ ਹੋਇਆ ਹੈ ਜੀ ਵਿਹਲੇ ਰਹਿਣ ਦਾ ਮੁਕਾਬਲਾ। ਜਿਸ ਬੰਦੇ ਨੇ, ਜਿਸ ਵਿਅਕਤੀ ਨੇ ਪਹਿਲਾ ਸਥਾਨ ਹਾਸਲ ਕੀਤਾ, ਅੱਜ ਉਸ ਲਵਪ੍ਰੀਤ ਸਿੰਘ ਕੋਲ ਮੌਜੂਦ ਹਾਂ ਅਸੀਂ। ਉਸ ਪਿੰਡ ਦੇ ਲੋਕ, ਉਸ ਪਿੰਡ ਦੇ ਸਰਪੰਚ ਸਾਹਿਬ ਮੌਜੂਦ ਨੇ। ਇਹ ਵਿਨਰ ਰਹੇ ਨੇ ਉਸ ਮੁਕਾਬਲੇ ਦੇ ਵਿੱਚ ਜਿਸ ਦਾ ਮਕਸਦ ਸੀ ਕਿ ਤੁਸੀਂ ਇਸ ਮੁਕਾਬਲੇ ਦੇ ਵਿੱਚ ਕੁਝ ਵੀ ਨਹੀਂ ਕਰਨਾ, do nothing. ਤੇ ਇਸ ਮੁਕਾਬਲੇ ਦੇ ਵਿੱਚ ਇਨਾਮ ਰੱਖੇ ਗਏ ਸੀ, ਕੈਸ਼ ਪ੍ਰਾਈਜ਼ ਰੱਖੇ ਗਏ ਸੀ ਤੇ ਇਹ ਮੁੰਡਾ ਜੇਤੂ ਰਿਹਾ ਹੈ। ਪਰ ਪੁੱਛਦੇ ਹਾਂ ਕਿ ਇਸ ਮੁਕਾਬਲੇ ਦੇ ਵਿੱਚ ਹਿੱਸਾ ਲੈਣ ਦਾ ਕੀ ਕਾਰਨ ਬਣ ਗਿਆ। ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਤੁਸੀਂ ਪੰਜਾਬ ਦੇ ਸਭ ਤੋਂ ਵੱਧ ਵਿਹਲੇ ਗਿਣੇ ਗਏ ਹੋ।
ਬਸ। ਹਾਂਜੀ।
ਕਿੱਦਾਂ ਦਾ ਲੱਗ ਰਿਹਾ ਜਦੋਂ ਤੁਹਾਨੂੰ ਕੋਈ ਇਸ ਤਰੀਕੇ ਦੇ ਨਾਲ ਮੁਬਾਰਕਬਾਦ ਦਿੰਦਾ? ਮਨ ਸੀ ਇਸ ਮੁਕਾਬਲੇ 'ਚ ਹਿੱਸਾ ਲੈਣਾ?
ਹਾਂਜੀ, ਮਨ ਸੀ ਜੀ ਮੈਨੂੰ ਹਰੇਕ ਦਾ ਹਿੱਸਾ ਆਉਂਦਾ, ਹਰੇਕ ਮਨ ਲੱਗਦਾ ਵੀ ਕੰਮ ਹੈ ਵਿੱਚ ਖੇਡਣ ਦਾ ਪੁੱਛ ਪੈਂਦਾ।
ਹੂੰ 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 ਅੱਛਾ, ਪਹਿਲਾਂ ਸੁਣਿਆ ਸੀ ਕਿ ਐਦਾਂ ਦਾ ਕੋਈ ਮੁਕਾਬਲਾ ਵੀ ਹੁੰਦਾ ਵਾ?
ਪਹਿਲਾਂ ਨਹੀਂ ਸੁਣਿਆ, ਨਹੀਂ ਹੁਣ ਹੀ ਹੋਇਆ ਇੱਥੇ।
ਮੈਂ ਸੁਣਿਆ ਕਿ ਤੁਸੀਂ ਬਹੁਤ ਸਾਰੇ ਖੇਡ ਮੁਕਾਬਲਿਆਂ ਦੇ ਵਿੱਚ ਹਿੱਸਾ ਲੈਂਦੇ ਰਹੇ ਹੋ, ਪਰ ਜਦੋਂ ਵਿਹਲੇ ਰਹਿਣ ਵਾਲਾ ਮੁਕਾਬਲਾ, ਇਹ ਪਤਾ ਕਿੱਦਾਂ ਲੱਗਾ?
ਇਹ ਖਬਰਾਂ 'ਚ ਵੇਖਿਆ ਜੀ ਯੂਟਿਊਬ 'ਤੇ।
ਅੱਛਾ।
ਬਾਅਦ 'ਚ ਮੇਰੀ ਭੈਣ ਨੇ ਕਿਹਾ ਵਾ, ਬਾਅਦ 'ਚ ਵੇਖਿਆ ਯੂਟਿਊਬ 'ਤੇ ਵੀ ਆਇਆ ਸੀਗਾ।
ਹੂੰ ਹੂੰ
ਫਿਰ ਨੰਬਰ ਲਿਖਿਆ, ਫੋਨ ਕਰਕੇ ਪੁੱਛਿਆ ਵਾ।
ਅੱਛਾ, ਫੋਨ ਚਲਾਉਂਦੇ ਹੋ ਅਕਸਰ?
ਆਏ ਫੋਨ ਕਰਕੇ ਪੁੱਛਿਆ, ਮਾੜਾ ਮੋਟਾ ਵੇਖ ਲੈਂਦੇ, ਇੰਨਾ ਵੀ ਨਹੀਂ।
ਅੱਛਾ। ਫਿਰ ਫਿਰ ਜਦੋਂ ਪਤਾ ਲੱਗਾ, ਫਿਰ ਉਹਦੇ ਵਿੱਚ ਸ਼ਰਤਾਂ ਵੀ ਦੇਖੀਆਂ ਹੋਣੀਆਂ ਕਿ ਇਹਦੇ ਵਿੱਚ ਤਾਂ ਮੋਬਾਈਲ ਫੋਨ ਵੀ ਨਹੀਂ ਚਲਾਉਣਾ, ਵਾਸ਼ਰੂਮ ਤੱਕ ਨਹੀਂ ਜਾਣਾ, ਕੀ ਕੀ ਪਾਬੰਦੀਆਂ ਸੀ?
ਹਾਂਜੀ। ਹਾਂਜੀ।
ਮੋਬਾਇਲ ਫੋਨ ਵੀ ਚਲਾਇਆ, ਆਪਾਂ ਊਂ ਬੈਠੇ ਰਹੇ, ਬਸ ਪਤਾ ਨਹੀਂ ਲੱਗਿਆ ਕਦੋਂ ਲੰਘ ਦਿਨ ਰਾਤ।
ਅੱਛਾ।
ਹਾਂਜੀ, ਪਤਾ ਨਹੀਂ ਲੱਗਦਾ ਕ- ਨਾ ਨੀਂਦ ਆਉਂਦੀ ਆਪਾਂ ਨੂੰ।
ਹੂੰ। ਤੇ ਅ, ਵੀਰ, ਜਿੱਦਾਂ ਤੁਸੀਂ ਬਹੁਤ ਸਾਰੇ ਮੁਕਾਬਲਿਆਂ 'ਚ ਹਿੱਸਾ ਲਿਆ, ਖੇਡ ਮੁਕਾਬਲਿਆਂ 'ਚ ਤੁਸੀਂ ਗਏ ਆ, ਜਦੋਂ ਇਹ ਮੁਕਾਬਲਾ ਦੇਖਿਆ ਤਾਂ ਲੱਗਦਾ ਸੀ ਕਿ ਤੁਸੀਂ ਜਿੱਤ ਜਾਣਾ ਵਾ?
ਹੋਰ। ਹਾਂਜੀ, ਲੱਗਦਾ ਤਾਂ ਸੀਗਾ। ਮੈਂ ਕਿਹਾ ਮੈਂ ਕਿਹਾ ਵੇਖੀ ਜਾਊ, ਜੇ ਜਿੱਤ ਗਏ ਜਿੱਤ ਗਏ, ਹਾਰ ਗਏ ਹਾਰ ਗਏ, ਹਿੱਸਾ ਤੇ ਲੈ ਗਏ।
ਇੰਨਾ ਅੱਛਾ, ਅੱਛਾ। ਇਹ ਇੱਕ ਇੱਕ ਨਾ ਇੱਕ ਲਾਲਚ ਵੀ ਹੁੰਦਾ ਕਿ ਬਈ ਪੈਸੇ ਮਿਲਣੇ ਆ, ਚੱਲ ਮੈਂ ਪੈਸਿਆਂ ਦੇ ਲਾਲਚ ਨੂੰ ਚੱਲ ਜਾ। ਤੁਹਾਡੇ ਮਨ ਦੇ ਵਿੱਚ ਕੀ ਰੀਝ ਸੀ ਇਸ ਮੁਕਾਬਲੇ 'ਚ ਹਿੱਸਾ ਲੈਣ ਦੀ?
ਆਹੀ ਜੀ ਪੈਸੇ ਦੇ ਲਾਲਚ ਸੀ ਇੱਕ ਜਾਂ ਸਾਈਕਲ ਸਾਈਕਲ ਦਾ ਤਾਂ ਪਤਾ ਨਹੀਂ ਸੀ, ਬਾਅਦ ਚ ਦੱਸਿਆ ਵਾ।
ਅੱਛਾ।
ਊਂ ਪੈਸਿਆਂ ਦਾ ਸੀਗਾ, ਨਾਮ ਸੀ ਇੰਨਾ ਨਾਮ।
ਹਾਂ। ਅੱਛਾ ਅੱਛਾ ਵੀਰ, ਇਹ ਵਿਹਲੇ ਰਹਿਣਾ ਸੌਖਾ ਹੁੰਦਾ ਵਾ?
ਊਂ ਤਾਂ ਸੌਖਾ ਵੀ ਵਿੱਚ ਵਿੱਚ ਔਖਾ ਵਿੱਚ ਆਪਾਂ ਬਹਿਣਾ ਫਿਰ।
ਹਾਂ। ਹਾਂ, ਔਖਾ ਲੱਗਾ ਤੁਹਾਨੂੰ?
ਆਪਾਂ ਟਾਈਮ ਕੱਢੀ ਜਾਂਦੇ ਹਾਂ ਔਖੀ, ਕਿਤੇ ਪੈ ਜਾਂਦੇ ਸਾਂ, ਬੈਠ ਜਾਂਦੇ ਹਾਂ, ਬੈਠ ਜਾਂਦੇ।
ਅੱਛਾ। ਹਾਂ।
ਵਿੱਚ ਗੱਲ ਬੈਠੇ ਸੀ ਬੰਦੇ, ਵਾਹਵਾ ਜੀਅ ਲੱਗ ਰਿਹਾ ਉੱਥੇ ਮੇਰਾ।
ਅੱਛਾ, ਗੱਲਾਂ ਬਾਤਾਂ ਕੀਤੀਆਂ।
ਗੱਲਾਂ ਬਾਤਾਂ ਤਾਂ ਊਂ ਕੀਤੀਆਂ ਮਾੜੀ ਮੋਟੀ।
ਕਹਿੰਦੇ ਉਹਦੇ ਵਿੱਚ ਤਾਂ ਬੋਲਣਾ ਵੀ ਅਲਾਊਡ ਨਹੀਂ ਸੀ ਕਿ ਤੁਸੀਂ ਉੱਚੀ ਆਵਾਜ਼ 'ਚ ਵੀ ਕਿਸੇ ਨਾਲ ਗੱਲ ਨਹੀਂ ਕਰਨੀ।
ਨਹੀਂ, ਉੱਚੀ ਆਵਾਜ਼ ਵੀ ਨਹੀਂ, ਊਂ ਲੜਨਾ ਨਹੀਂ ਕਹਿੰਦੇ ਸੀਗੇ।
ਅੱਛਾ।
ਊਂ ਵਿੱਚ ਗੱਲਾਂ ਕਰੀ, ਵਿੱਚ ਸੌਂ ਗਏ, ਸੁ ਸੁੱਤੇ ਦੇ ਹੱਥ ਪਏ ਸੀਗੇ।
ਅੱਛਾ, ਸੋਣਾ ਵੀ ਮਨਾ ਸੀ।
ਹਾਂ, ਸੌਣਾ ਬਣਾ ਊਂ ਵਿੱਚ ਬੈ- ਪਏ ਰਹੇ ਬੈਠੇ।
ਹੂੰ। ਕਿੱਦਾਂ ਦਾ ਲੱਗ ਰਿਹਾ ਕਿ ਅ, ਇਕੱਤੀ ਘੰਟੇ ਦਾ ਇਹ ਸਫ਼ਰ ਰਿਹਾ ਹਨਾ, ਤੇ ਤੁਸੀਂ ਕਹਿੰਦੇ ਆ ਕਿ ਔਖਾ ਵੀ ਸੀ, ਚਲੋ ਸੌਖਾ ਕਰ ਦਿੱਤਾ ਤੁਸੀਂ, ਪਰ ਕੁਝ ਸਿੱਖਣ ਨੂੰ ਮਿਲਿਆ ਇਸ ਮੁਕਾਬਲੇ 'ਚ?
ਹਾਂਜੀ। ਇਸ ਸਿੱਖਣ ਦਾ ਨਾਮ ਮਿਲੂਗਾ ਜੀ।
ਹਾਂ।
ਇੱਕ ਸਾਈਕਲ ਹੋ ਗਿਆ, ਇੱਕ ਕੱਪ, ਦੇਸੀ ਘਿਓ ਦਾ ਡੱਬਾ।
ਹਾਂ। ਅੱਛਾ, ਫਿਰ ਤਾਂ ਵੀ ਮੌਜਾਂ ਲੱਗ ਗਈਆਂ ਤੁਹਾਡੀਆਂ।
ਹਾਂਜੀ। ਹਾਂਜੀ।
ਪਰ ਅ, ਮੈਂ ਇਹ ਜਾਣਨਾ ਚਾਹੁੰਦੀ ਆ ਕਿ ਐਨੇ ਮੁਕਾਬਲਿਆਂ 'ਚ ਹਿੱਸਾ ਲਿਆ, ਪਰ ਇਸ ਮੁਕਾਬਲੇ 'ਚ ਜਦੋਂ ਤੁਸੀਂ ਘਰਦਿਆਂ ਨੂੰ ਦੱਸਿਆ ਹੋਏਗਾ ਹਨਾ ਕਿ ਮੈਂ ਇਹ ਮੁਕਾਬਲੇ 'ਚ ਹਿੱਸਾ ਲੈਣਾ, ਫਿਰ ਲੋਕਾਂ ਨੇ ਮਜ਼ਾਕ ਤਾਂ ਨਹੀਂ ਉਡਾਇਆ ਤੁਹਾਡਾ?
ਨਹੀਂ, ਮਜ਼ਾਕ ਤਾਂ ਉਡਾਇਆ ਨਹੀਂ ਸੀਗਾ।
ਹਾਂ। ਕਿਹਾ ਯਾਰਾਂ ਦੋਸਤਾਂ ਨੇ ਕਿ ਵੀ ਜਾ ਵੀਰ ਤੂੰ ਭਾਗ ਲੈ?
ਮੇਰੀ ਭੈਣ ਨੇ ਗਿਆ ਹੋਇਆ, ਲੋਕਾਂ ਨੂੰ ਤਾਂ ਇਹ ਪਤਾ ਨਹੀਂ, ਅੱਜ ਯੂਟਿਊਬ ਤੇ ਆਪ ਹੀ ਵੇਖਿਆ ਮੈਂ, ਫੋਨ ਲਾ ਕੇ ਬਸ ਲੈ ਬਾਈ ਨੂੰ।
ਹੂੰ ਹੂੰ। ਅੱਛਾ, ਇਹ ਇਹ ਤੁਹਾਡਾ ਹੀ ਬੇਟਾ ਵਾ?
ਹਾਂਜੀ ਹਾਂਜੀ।
ਅੱਛਾ।
ਹਾਂ, ਮੇਰਾ ਬੇਟਾ ਇਹ।
ਜਦੋਂ ਤੁਹਾਨੂੰ ਪਤਾ ਲੱਗਾ ਸੀ ਕਿ ਮੁੰਡੇ ਨੇ ਪੰਜਾਬ ਦੇ ਵੱਡੇ ਮੁਕਾਬਲੇ 'ਚ ਹਿੱਸਾ ਲੈਣਾ, ਤਾਂ ਤੁਸੀਂ ਰੋਕਿਆ ਵੀ ਸੀ ਕਿ ਆਹ ਕਿਹੜਾ ਮੁਕਾਬਲਾ ਬਈ, ਤੂੰ ਨਾ ਪੁੱਤ ਜਾ ਇਸ ਮੁਕਾਬਲੇ 'ਚ?
ਇਹ ਤਾਂ ਜੀ ਐਂ ਕਹਿੰਦਾ ਸੀ ਮੈਨੂੰ, ਆਹ ਮੁੰਡੇ ਦੇ ਨਾਲ ਇਹ ਜਾਂਦਾ ਸੀਗਾ, ਆਹ ਕ੍ਰਿਕਟ ਖੇਡਣ ਆਪਣਾ ਮੈਚ ਮੂਚ ਜਿਹੜਾ, ਉਹਦੇ 'ਚ ਜਾਂਦਾ ਸੀ।
ਹੂੰ। ਅੱਛਾ।
ਕਹਿੰਦਾ ਮੈਂ ਮੈਚ ਖੇਡਣ ਜਾਣਾ। ਮੈਂ ਕਿਹਾ ਵੀ ਇਹ ਗਗਨੇ ਨਾਲ ਚੱਲਿਆ, ਤੇ ਇਹਨੇ ਮੈਨੂੰ ਦੱਸਿਆ ਨੀਗਾ ਬਈ ਮੈਂ ਉੱਥੇ ਚੱਲਿਆ।
ਅੱਛਾ। ਹੂੰ।
ਮੈਂ ਕਿਹਾ ਹੁਣ ਜਦ ਮੋਟਰਸਾਈਕਲ ਕੱਢਿਆ, ਮੈਂ ਕਿਹਾ ਕਿੱਥੇ ਚੱਲਿਆ ਲਵਦੀਪ?
ਹੂੰ।
ਕਹਿੰਦਾ ਮੈਂ ਚੱਲਿਆ ਮੰਮੀ ਬਾਬਾ ਸੂਰਾ ਦਾਸ ਦੇ ਮੱਥਾ ਟੇਕਣ।
ਅੱਛਾ।
ਮੈਂ ਕਿਹਾ ਉੱਥੇ ਅਖੰਡ ਪਾਠ ਦਾ ਭੋਗ ਪਿਆ ਵੀ ਗਿਆ ਚੱਲਿਆ ਹੁਣ, ਮੁੜ ਕੇ ਘਰ ਨਹੀਂ ਆਇਆ।
ਮੱਥਾ ਟੇਕਣ ਦਾ ਬਹਾਨਾ ਲਾਤਾ।
ਹਾਂ, ਵੀ ਫਿਰ ਜਾਣ ਨਹੀਂ ਦੇਣਾ।
ਅੱਛਾ, ਜੇ ਤੁਹਾਨੂੰ ਪਤਾ ਹੁੰਦਾ ਤੁਸੀਂ ਜਾਣ ਦੇ ਦੇਣਾ ਸੀ ਏਦਾਂ ਦੇ ਮੁਕਾਬਲੇ 'ਚ?
ਹਾਂ। ਨਹੀਂ ਨਹੀਂ।
ਹੂੰ। ਕੀ ਲੱਗਦਾ, ਤੁਹਾਡੀ ਕੀ ਸੋਚ ਆ ਵਿਹਲੇ ਰਹਿਣ ਦੇ ਮੁਕਾਬਲੇ ਬਾਰੇ, ਤੁਸੀਂ ਕੀ ਸੋਚਦੇ ਹੋ?
ਅਸੀਂ ਐਂ ਸੋਚਦੇ ਸੀਗੇ ਵੀ ਜਿਹੜਾ ਹੁਣ ਇੰਨੀਆਂ ਪਾਏ ਬੰਦੀਆਂ, ਚੱਲ ਬਾਥਰੂਮ ਦਾ ਕਿੰਨਾ ਔਖਾ।
ਅੱਛਾ।
ਬਈ ਤੈਨੂੰ ਪਤਾ ਬਗਾਨੀ ਮਾਂ 'ਚ ਹੁੰਦੀ, ਭਲਾ ਮੇਰਾ ਹੀ ਹੈ ਇਹ ਦੋ ਤਾਂ ਹੁਣ ਤਾਂ ਮੇਰਾ ਹੀ ਹੈ।
ਹੂੰ।
ਵੀ ਮੈਨੂੰ ਐਂ ਡਰ ਲੱਗਦਾ ਸੀ ਵੀ ਕੋਈ ਗੱਲ ਨਾ ਹੋ ਜੇ, ਬਿਮਾਰ ਨਾ ਹੋ ਜਾਈਏ।
ਕਿ ਬਿਮਾਰ ਨਾ ਹੋ ਜਾਵੇ ਹਨਾ। ਹੂੰ ਕਿਉਂਕਿ ਸਮਾਂ ਸੀਮਾ ਵੀ ਕੋਈ ਨਹੀਂ ਸੀ, ਲੰਮਾ ਸਮਾਂ ਜਿੰਨਾ ਬੈਠੋਗੇ ਉਨੇ ਜੇਤੂ ਰਹੋਗੇ, ਇਹ ਕਿਹਾ ਗਿਆ ਸੀ।
ਹਾਂ ਹਾਂ ਹਾਂ।
ਅੱਛਾ।
ਮੁੜ ਕੇ ਮੈਨੂੰ ਤਾਂ ਕੁਦਰਤੀ, ਮੈਂ ਤਾਂ ਆਖਿਆ ਕਿਤੇ ਗਗਨੇ ਦਾ ਫੋਨ ਆ ਮੁੰਡੇ ਦਾ ਸਾਡੇ ਦਾ।
ਹੂੰ ਅਕਸਰ ਅਕਸਰ ਮੈਚ ਖੇਡਣ ਜਾਂਦੇ ਆ ਇਹ ਕ੍ਰਿਕਟ ਦੇ?
ਹਾਂ ਹਾਂ, ਜਾਂਦੇ ਆ।
ਹੂੰ
ਕਿਤੇ ਜਿੱਤੇ ਆਉਂਦੇ, ਕਿਤੇ ਹਾਰੇ ਆਉਂਦੇ ਆ।
ਹੂੰ
ਤੇ ਇਸ ਕਰਕੇ ਫਿਰ ਮੈਂ ਕਹਿਣਾ ਵੀ ਚੱਲ ਸਾਡਾ ਮੁੰਡਾ ਨਾਲ ਆ ਗਗਨ, ਤੇ ਉਹ ਨਾ ਮੈਂ ਇਹਦੇ ਫੋਨ ਦੇ ਭੁਲੇਖੇ ਮੈਂ ਤਾਂ ਉੱਥੇ ਲਾਤਾ ਫੋਨ, ਘੋਲ ਕੇ ਜਾ ਲੱਗਿਆ ਕੁਦਰਤ ਮਹਾਰਾਜ ਦੀ।
ਅੱਛਾ।
ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਭਾਈ ਤੁਸੀਂ ਕਿੱਥੋਂ ਬੋਲਦੇ ਆ? ਕਿ ਅਸੀਂ ਘੋਲ ਕੇ ਤੋਂ ਬੋਲਦੇ ਆ।
ਅੱਛਾ।
ਮੈਂ ਕਿਹਾ ਵੀ ਇੱਥੇ ਲਵਪ੍ਰੀਤ ਆ ਮੁੰਡਾ ਸਾਡਾ ਵੀ ਇੱਥੇ ਆਇਆ। ਉਹ ਕਹਿੰਦਾ ਵੀ ਮਾਤਾ ਇੰਨੇ ਬੰਦੇ ਆ, ਨਹੀਂ ਪਤਾ ਲੱਗਦਾ ਵਿੱਚ।
ਅੱਛਾ।
ਤੇ ਫਿਰ ਮੈਨੂੰ ਟੇਕ ਜੀ ਨਾ ਆਈ।
ਹਾਂ।
ਆਏ ਉਹ ਜਿਹੜਾ ਮੁੰਡਾ ਸਾਡਾ ਇਹ ਵਿਆਹ ਗਿਆ ਸੀ, ਮੈਂ ਇਕੱਲੀ ਸੀ ਘਰੇ।
ਜਦੋਂ ਉਹਨਾਂ ਨੇ ਕਿਹਾ ਇੰਨੇ ਬੰਦੇ ਆ, ਫਿਰ ਤੁਸੀਂ ਪੁੱਛਿਆ ਅੱਗਿਓਂ ਕਿ ਇਹ ਕਿੱਥੇ ਆ, ਕੀ ਹੋ ਕੀ ਰਿਹਾ ਇੱਥੇ?
ਨਹੀਂ, ਮੈਂ ਨਹੀਂ ਪੁੱਛਿਆ। ਕਹਿੰਦਾ ਇਹ ਖੇਡ ਚੱਲਦੀ, ਗੇਮ ਚੱਲਦੀ ਆ ਕੋਈ ਮਾਤਾ ਇਹ।
ਅੱਛਾ।
ਮੈਂ ਕਿਹਾ ਚੱਲ ਕੋਈ ਚੱਲਦੀ ਹੋਊ ਭਾਈ, ਜਦੋਂ ਜਾ ਹੀ ਵੜਿਆ ਹੁਣ।
ਹਾਂ।
ਤੇ ਜਦੋਂ ਮੁੜ ਤਿੰਨ ਕੁ ਵੱਜ ਗਏ, ਫਿਰ ਮੈਂ ਫੋਨ ਲਾਇਆ।
ਹਾਂ।
ਤੇ ਉਹ ਕਹਿੰਦਾ ਮਾਤਾ ਵੀ ਤੂੰ ਚਿੰਤਾ ਨਾ ਕਰ, ਉਹ ਅੰਦਰ ਬੈਠੇ ਆ ਸਾਰੇ।
ਅੱਛਾ।
ਵੀ ਠੀਕ ਠਾਕ ਆ।
ਤੁਹਾਨੂੰ ਲੱਗਾ ਹੋਣਾ ਜੇ ਕਿਤੇ ਗਿਆ ਚੱਲ ਹੁਣ ਆਏਗਾ, ਹੁਣ ਆਏਗਾ।
ਆਏਗਾ। ਆਥਣ ਤੱਕ ਮੈਂ ਡੀਕਦੀ ਰਹੀ, ਮੈਂ ਕਿਹਾ ਵੀ ਮੈਂ ਇਕੱਲੀ ਆ ਘਰੇ।
ਹਾਂ।
ਤੇ ਜਦੋਂ ਫਿਰ ਇਹ ਨਾ ਹੀ ਇਹ ਆਇਆ ਭਾਈ, ਦਿਨ ਛਿਪਣ ਵਾਲਾ ਹੋ ਗਿਆ, ਮੈਂ ਤਾਂ ਫੇਰ ਲਾਇਆ ਫੋਨ।
ਹਾਂ।
ਕਹਿੰਦੇ ਮਾਤਾ ਵੀ, ਮੈਂ ਕਿਹਾ ਮੇਰੀ ਗੱਲ ਕਰਾ ਦਿਓ। ਕਹਿੰਦਾ ਗੱਲ ਨਹੀਂ ਹੋਣੀ।
ਹੂੰ।
ਫਿਰ ਮੈਨੂੰ ਆਏ ਹੋਇਆ ਵੀ ਅੱਜ ਕੱਲ੍ਹ ਸਮੇਂ ਮਾੜੇ ਆ।
ਜੀ।
ਮੇਰੇ ਦਿਲ ਨੂੰ ਜਾਣੀ ਵਾੜ ਜੀ ਪਈ ਵੀ ਗੱਲ ਕਾਹਤੋਂ ਨਹੀਂ ਕਰਾਉਣੀ।
ਹਾਂ। ਹਾਂ।
ਜਦ ਆਏ ਮੈਂ ਕਿਹਾ, ਤੇ ਫਿਰ ਮੈਂ ਕਿਹਾ ਵੀ ਤੁਸੀਂ ਆਓ ਵੇਖੋ ਵੀ ਉਹਨੂੰ ਕੱਲਾ ਪ੍ਰੀਤ ਦਾ ਵੀ ਕੀ ਕਿਹਦਾ ਨਾਂ, ਕਿਹੜਾ ਮੁੰਡਾ, ਮੈਨੂੰ ਆਓ ਦੱਸ ਦਿਓ ਵੀ ਇੱਥੇ ਹੈਗਾ।
ਹਾਂ।
ਫਿਰ ਇਹਨੇ ਭਾਈ ਕਿਤੇ ਉਹਨਾਂ ਨੇ ਪੁੱਛਿਆ ਨਹੀਂ ਦਾ, ਉਹਨਾਂ ਨੇ ਦੱਸਤਾ।
ਅੱਛਾ।
ਕਹਿੰਦਾ ਮਾਤਾ ਫਿਕਰ ਨਾ ਕਰ, ਬੈਠਾ ਹੈ।
ਅੱਛਾ, ਫਿਰ ਤੁਸੀਂ ਪਤਾ ਕੀਤਾ ਇਹ ਕਿਹੜੀ ਗੇਮ ਆ, ਕਿੱਦਾਂ ਦੀ ਗੇਮ?
ਨਹੀਂ ਨਹੀਂ, ਮੈਂ ਕੁਝ ਨਹੀਂ ਪਤਾ ਕੀਤਾ।
ਹਾਂ। ਕਿਸੇ ਨੂੰ ਪੁੱਛਿਆ ਇੱਥੇ ਮੁੰਡਿਆਂ ਤੋਂ?
ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਪਤਾ ਨਹੀਂ, ਕਿਸੇ ਕੋਲੇ ਨਹੀਂ ਇਹਨੇ ਭਾਫ ਕੱਢੀ ਵੀ ਮੈਂ ਜਾਣਾ ਹੈ। ਹਾਂ, ਤੇ ਫਿਰ ਜੇ ਹੁਣ ਕਿਸੇ ਕੋਲ ਦੱਸਿਆ ਹੋਵੇ ਤਾਂ ਫੇਰ ਹੀ ਮੁੰਡਾ ਕੋਈ ਮੈਨੂੰ ਦੱਸੇ।
ਹਾਂ।
ਤੇ ਭਾਈ ਆਏ ਜਦੋਂ ਗਿਆ, ਮੈਂ ਕਿਹਾ ਚੱਲ ਤਾਂ ਠੀਕ ਆ ਜੇ ਬੈਠਾ ਤਾਂ।
ਅੱਛਾ। ਪਰ ਇਹ ਨਹੀਂ ਪਤਾ ਸੀ ਬੈਠਾ ਕਿੱਥੇ, ਇਹ ਤਾਂ ਮੁਕਾਬਲੇ 'ਚ ਬੈਠਾ ਵਾ।
ਤੇ ਹਾਂ। ਮੁੜ ਕੇ ਭਾਈ ਮੈਂ ਕਿਹਾ ਮੈਂ ਗਗਨੇ ਕੋਲੇ ਜਾਨੀ ਆ।
ਹਾਂ।
ਫਿਰ ਮੈਂ ਤਾਂ ਜਾ- ਜੱਕਦੀ ਜੱਕਦੀ ਮੈਂ ਕਿਹਾ ਹਨੇਰਾ ਹੋ ਗਿਆ, ਕਿਤੇ ਡੱਗ ਡੁੱਗੀ ਨਾ ਭਾਵਾਂ ਤੁਰੀ ਜਾਂਦੀ, ਇਹਨਾਂ ਦਾ ਘਰ ਥੋੜਾ ਜਿਹਾ ਫਰਕ ਨਾ।
ਠੀਕ ਹੈ।
ਤੇ ਮੈਂ ਕਿਹਾ ਚੱਲ ਵੇਖੀ ਜਾਓ। ਫਿਰ ਮੈਂ ਉਹ ਮੁੰਡੇ ਨੂੰ ਫੋਨ ਪਾ ਲਾਇਆ ਆਪਦੇ ਦੋ ਤਿੰਨ ਦੂਜੇ ਨੂੰ ਵਿਆਹ ਗਏ ਸੀ।
ਹਾਂ, ਹਾਂ।
ਮੈਂ ਕਹਿੰਦਾ ਅਮਰਪਾਲ ਤੁਸੀਂ ਜਿੱਥੇ ਵੀ ਹੈਗੇ ਉੱਥੇ ਆ ਜਾਓ, ਮੈਂ ਇਕੱਲੀ ਘਰੇ ਆ।
ਹਾਂ।
ਕਹਿੰਦੇ ਆਉਂਦੇ ਆ ਮੰਮਾ, ਮੰਮੀ ਵੀ ਕੁੜੀ ਬਸ ਤਰਦੀ ਹੈ ਤੇ ਅਸੀਂ ਪੈਲਸ 'ਚ ਸਿੱਧੇ ਆ ਜਾਂਦੇ।
ਹਾਂ ਹਾਂ।
ਇਹ ਆ ਗਏ।
ਅੱਛਾ।
ਅੱਠ ਸਾਢੇ ਕੁ ਅੱਠ ਵਜੇ।
ਪੈਸੇ ਵੀ ਲੈ ਕੇ ਆਏ ਫਿਰ?
ਹੈਂ?
ਪੈਸੇ ਵੀ ਲੈ ਕੇ ਆਏ?
ਕਿੱਥੋਂ?
ਅ, ਮੁੰਡਾ ਪੈਸੇ ਵੀ ਲੈ ਕੇ ਆਏ ਹੱਥ 'ਚ?
ਇਹ ਨਹੀਂ ਨਹੀਂ ਨਹੀਂ, ਮੈਨੂੰ ਉਹ ਮੁੰਡਾ ਜਿਹੜਾ ਵਿਆਹ ਗਿਆ ਸੀ।
ਅੱਛਾ ਅੱਛਾ।
ਉਹ ਤੇ ਫਿਰ ਉਹ ਆ ਗਏ, ਮੁੰਡਾ ਵੀ ਮੇਰਾ ਤੇ ਕੁੜੀ ਵੀ ਆ ਗਈ।
ਹੂੰ।
ਤੇ ਫਿਰ ਇਹਨੂੰ ਮੈਂ ਫੋਨ ਲਵਾਇਆ।
ਅੱਛਾ।
ਮੈਂ ਕਿਹਾ ਤੂੰ ਲਾ ਵੀ ਬੁੜੀ ਦੀ ਗੱਲ ਹੋਰ ਆ, ਬੰਦੇ ਦੀ ਹੋਰ ਆ, ਅਗਲਾ ਕਹਿੰਦਾ ਬੁੜੀ ਹੀ ਆ ਬੋਲਦੀ, ਕੀ ਕਰ ਦੂਗੀ।
ਅੱਛਾ।
ਫਿਰ ਇਹਨੇ ਫੋਨ ਲਾਇਆ।
ਮਤਲਬ ਤੁਹਾਡੀ ਪ੍ਰਬੰਧਕਾਂ ਨਾਲ ਉੱਥੇ ਗੱਲ ਹੋ ਰਹੀ ਸੀ, ਇਹਨਾਂ ਦੇ ਨਾਲ ਨਹੀਂ ਹੋਈ?
ਨਹੀਂ, ਇਹਦੇ ਨਾਲ ਨਹੀਂ ਹੋਈ।
ਹੂੰ।
ਫਿਰ ਭਾਈ ਇਹਨੇ ਫੋ- ਫੋਨ ਲਾਇਆ, ਉਹ ਕਹਿੰਦਾ ਮੁੰਡਾ ਤੁਹਾਡਾ ਬੈਠਾ, ਤੁਸੀਂ ਫਿਕਰ ਨਾ ਕਰੋ।
ਅੱਛਾ।
ਫਿਰ ਸੁਬਾਹ ਹੀ ਅਸੀਂ ਤਾਂ ਫੇਰ ਲਾਤਾ ਕਮਲਿਆਂ ਵਾਂਗੂ, ਸਾਨੂੰ ਤਾਂ ਟੇਕ ਨਾ ਆਵੇ।
ਹਾਂ।
ਸੁਬਾਹ ਹੀ ਫੇਰ ਫੋਨ ਲਾਇਆ।
ਜੀ।
ਉਹ ਕਹਿੰਦੇ ਮਾਤਾ ਵੀ ਦਸ ਗਿਆਰਾਂ ਵਜੇ ਆਊਗਾ।
ਅੱਛਾ।
ਮੈਂ ਕਿਹਾ ਚੱਲ ਜਿੱਥੇ ਇੰਨਾ ਚਿਰ ਲੰਘ ਗਿਆ, ਦਸ ਗਿਆਰਾਂ ਵੀ ਆ ਜਾਣਗੇ।
ਅੱਛਾ।
ਮੁੜ ਕੇ ਮੁੜ ਕੇ ਮੁੰਡੇ ਨੇ ਫੇਰ ਫੋਨ ਲਾਇਆ।
ਕਹਿੰਦਾ ਵੀ ਬਾਰਾਂ ਕੁ ਵਜੇ ਆ ਜਾਣਗੇ। ਮੈਂ ਕਿਹਾ ਚੱਲ ਠੀਕ ਹੈ।
ਓਕੇ। ਹੂੰ।
ਫੇਰ ਭਾਈ ਉਹ ਤਿੰਨ ਵੱਜ ਗਏ, ਤਿੰਨ ਵਜੇ ਫੇਰ ਮੈਂ ਅਸੀਂ ਫੋਨ ਲਾਇਆ।
ਹੂੰ। ਹਾਂ।
ਕਹਿੰਦਾ ਮਾਤਾ ਵੀ ਇਹਨੂੰ ਫਿਰ ਮੁੰਡੇ ਨੂੰ ਕਹਿੰਦਾ ਮੈਨੂੰ ਮੈਨੂੰ ਵੀ ਉਹਨੇ ਕਿਹਾ ਵੀ ਮਾਤਾ ਵੀ ਇਹ ਗੇਮ ਲੰਮੀ ਹੈ, ਇਹ ਨਹੀਂ ਪਤਾ ਕਿੰਨਾ ਚਿਰ ਲੱਗੂ।
ਅੱਛਾ। ਫਿਰ ਵੀ ਤੁਸੀਂ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਇਹ ਕਿਹੜੀ ਗੇਮ ਆ?
ਨਾ ਨਾ, ਮੈਂ ਨਹੀਂ ਪੁੱਛਿਆ।
ਹੂੰ।
ਉਹ ਮੈਨੂੰ ਮੇਰੀ ਕੁੜੀ ਨੇ ਦੱਸਿਆ ਸੀ, ਇਹਨੂੰ ਮੇਰੀ ਕੁੜੀ ਨੇ ਸਿਫਾਰਸ਼ ਪਾਈ ਸੀ ਬਈ ਤੂੰ ਲਵਪ੍ਰੀਤ ਉੱਥੇ ਜਾ, ਤੇ ਇਹ ਮੈਨੂੰ ਦੱਸ ਦਿੰਦਾ ਸੀ, ਮੈਂ ਇਹਦੀ ਗੱਲ ਦਾ ਕਿਤੇ ਗੌਰ ਹੀ ਨਹੀਂ ਸੀ ਕੀਤੀ।
ਠੀਕ ਆ। ਹਾਂ। ਅੱਛਾ।
ਹਾਂ,
ਫਿਰ ਹੁਣ ਕਿੱਦਾਂ ਦਾ ਲੱਗ ਰਿਹਾ ਕਿ ਮੁੰਡਾ ਉੱਥੇ ਵਿਹਲਿਆਂ 'ਚ ਬੈਠਾ ਸੀ ਤੇ ਪੰਜਾਬ ਦਾ ਸਭ ਤੋਂ ਵੱਧ ਵਿਹਲਾ ਵੀ ਗਿਣਿਆ ਗਿਆ? ਇਹ ਸੱਚੀ ਵਾਕਈ ਵਿਹਲਾ ਵਾ?
ਗਿਣਿਆ ਗਿਆ। ਮੈਂ ਕਿਹਾ ਮੈਂ ਕਿਹਾ ਖੋਟਾ ਪੈਸਾ ਚੱਲ ਗਿਆ।
ਸੋ ਬਿਲਕੁਲ ਬਈ ਲਵਪ੍ਰੀਤ, ਹੁਣ ਖੁਸ਼ੀ ਹੋ ਰਹੀ ਹੈ, ਕੈਸ਼ ਤੁਹਾਡੇ ਹੱਥ ਦੇ ਵਿੱਚ ਹਨਾ, ਸਾਈਕਲ ਤੱਕ ਤੁਹਾਨੂੰ ਮਿਲ ਗਿਆ, ਹੁਣ ਕੀ ਕਰੋਗੇ ਉਸ ਪ੍ਰਾਈਜ਼ ਦੇ ਨਾਲ, ਉਸ ਸਾਈਕਲ ਦੇ ਨਾਲ?
ਹਾਂਜੀ। ਬਸ ਸਾਈਕਲਾਂ ਚਲਾਵਾਂਗੇ, ਟੱਲੀਆਂ ਵਜਾਉਂਦੇ ਜਾਵਾਂਗੇ, ਟੱਲੀਆਂ ਵਜਾਉਂਦੇ ਜਾਵਾਂਗੇ।
ਹੂੰ। ਠੀਕ ਆ।
ਹਾਂ, ਬਹਿ ਜਾ ਮੇਰੇ ਸਾਈਕਲ 'ਤੇ, ਟੱਲੀਆਂ ਵਜਾਉਂਦਾ ਜਾਊਂ।
ਅੱਛਾ, ਜਿੱਦਾਂ ਹੁਣ ਤੁਸੀਂ ਐਨੇ ਹਨਾ ਖੇਡ ਮੈਦਾਨ ਦੇ ਵਿੱਚ ਐਨੀ ਧੱਕ ਪਾ ਕੇ ਆਏ, ਪਰ ਲੱਗਦਾ ਸੀ ਕਿ ਮੈਂ ਐਨੇ ਵੱਡੇ ਮੁਕਾਬਲੇ ਕ੍ਰਿਕਟ ਦੇ ਵਿੱਚ ਮਿਹਨਤ ਕਰਕੇ ਆਇਆ ਹਨਾ, ਇਹ 'ਚ ਤਾਂ ਮਿਹਨਤ ਦੀ ਵੀ ਨਹੀਂ ਲੋੜ ਪਈ, ਗੱਲਾਂ ਕਰਕੇ ਜਿੱਤ ਕੇ ਆ ਗਏ ਤੁਸੀਂ, ਮਤਲਬ ਲੱਗਾ ਸੀ ਕੁਛ ਕਰਕੇ ਆਏ ਆ ਤੁਸੀਂ ਜ਼ਿੰਦਗੀ 'ਚ?
ਪਤਾ ਹੀ ਨਹੀਂ ਉਹ ਘਰ ਉੱਪਰੇ ਘਰ ਨੀਂਦ ਵੀ ਨਹੀਂ ਆਉਂਦੀ ਕਈ ਵਾਰ।
ਹਾਂ।
ਹੁਣ ਵਧੀਆ ਬੈਠੇ ਰਹੇ ਬਾਬੇ ਨੇ, ਜੀ ਲੱਗ ਰਿਹਾ ਮੇਰਾ ਵੀ।
ਅੱਛਾ।
ਫਿਰ ਊਂ ਬੈਠੇ ਰਹੇ ਵਧੀਆ।
ਠੀਕ ਹੈ। ਸਰਪੰਚ ਸਾਹਿਬ, ਹੁਣ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੂੰਗੀ। ਬਹੁਤ ਲੋਕ ਕਮੈਂਟ ਕਰ ਰਹੇ ਆ ਵੀ ਪੰਜਾਬ ਸਾਡਾ ਕਿੱਧਰ ਨੂੰ ਜਾ ਰਿਹਾ ਹਨਾ, ਕਾਬਲ ਕੰਧਾਰ ਜਿੱਤਣ ਵਾਲਾ ਪੰਜਾਬ, ਉਹ ਸਿੱਖ ਸੂਰਮਿਆਂ ਦਾ ਪੰਜਾਬ, ਕੀ ਹੁਣ ਇਹ ਵਿਹਲੇ ਮੁਕਾਬਲੇ ਕਰਵਾਏਗਾ? ਕਿੱਧਰ ਨੂੰ ਪੰਜਾਬ ਦੀ ਨੌਜਵਾਨੀ ਜਾ ਰਹੀ ਹੈ, ਤੁਸੀਂ ਕੀ ਸੋਚਦੇ ਹੋ?
ਇਹ ਜੀ ਲਵਪ੍ਰੀਤ ਮੁੰਡਾ ਜਿਹੜਾ ਮੇਰੇ ਪਿੰਡ ਦਾ ਵਾ, ਇਹ ਵਿਹਲਾ ਨਹੀਂ ਗਾ। ਇਹ ਇਹ ਆਪਦੇ ਹਰ ਰੋਜ਼ ਇਹ ਨਵਾਂ ਕੰਮ ਲੱਭਦਾ ਰਹਿੰਦਾ ਵਾ।
ਹੂੰ।
ਇਹ ਵਾਲੀਬਾਲ ਵੀ ਖੇਡਦਾ, ਇਹ ਕ੍ਰਿਕਟ ਵੀ ਖੇਡਦਾ ਵਾ, ਅਤੇ ਜਦੋਂ ਇਹ ਵਿਹਲਾ ਹੁੰਦਾ, ਇਹ ਨਰੇਗਾ ਦੇ ਵਿੱਚ ਵੀ ਭਾਗ ਲੈਂਦਾ।
ਅੱਛਾ। ਹੂੰ।
ਜਿਹੜੀ ਪਿੰਡ ਦੇ ਵਿੱਚ ਨਰੇਗਾ ਚੱਲਦੀ ਹੈ ਨਾ, ਉਹਦੇ ਵਿੱਚ ਵੀ ਇਹ ਕੰਮ 'ਤੇ ਜਾਂਦਾ।
ਠੀਕ ਹੈ। ਹੂੰ।
ਜਿੱਦਾਂ ਉਹ ਬੰਦ ਹੋ ਜਾਂਦੀ ਹੈ, ਪਿੰਡ ਦੇ ਵਿੱਚ ਹੋਰ ਕੰਮ ਇਹ ਲੱਭਦਾ ਰਹਿੰਦਾ ਵਾ।
ਹੂੰ।
ਇਹ ਆਪਦੇ ਫੀਲਡ ਦੇ ਵਿੱਚ ਇਹ ਨਹੀਂ ਵਿਹਲਾ ਰਿਹਾ ਕਦੇ ਵੀ।
ਕਿੰਨੀ ਕੁ ਉਮਰ ਹੈ ਇਹਨਾਂ ਦੀ?
ਇਹਨਾਂ ਦੀ ਉਮਰ ਵੀਹ ਬਾਈ ਸਾਲ ਹੋਊਗੀ ਉਮਰ ਇਹਨਾਂ ਦੀ, ਵੀਹ ਬਾਈ ਸਾਲ ਉਮਰ ਹੈ ਇਹਨਾਂ ਦੀ।
ਹੂੰ। ਹੂੰ।
ਅਤੇ ਇਹਨੇ ਅੱਜ ਤੱਕ ਇਹ ਬਸ ਇੱਦਾਂ ਹੀ, ਇਹ ਕੋਈ ਇਹ ਨਸ਼ਾ ਨਹੀਂ ਕਰਦਾ, ਕੋਈ ਨਹੀਂ, ਆਪਦੇ ਸਰ ਯਾਨੀ ਕਿ ਆਪਾਂ ਕਹਿ ਲਈਏ ਹਰ ਰੋਜ਼ ਨਵਾਂ ਕੰਮ ਲੱਭਦਾ ਰਹਿੰਦਾ ਇਹ।
ਹੂੰ। ਓਕੇ। ਫਿਰ ਕੰਮ ਵਾਲੇ ਬੰਦਾ ਤਾਂ ਕਹਿੰਦਾ ਕਿ ਮੈਂ ਵਿਹਲਾ ਨਹੀਂ ਬੈਠ ਸਕਦਾ, ਮੈਨੂੰ ਤਾਂ ਕੰਮ ਚਾਹੀਦਾ ਵਾ, ਇਹ ਕਿੱਦਾਂ ਦਾ ਕੰਮ ਹੋਇਆ?
ਹਾਂਜੀ, ਇੱਦਾਂ ਦਾ ਮਤਲਬ ਇਹ ਕੰਮ ਜੀ ਇੱਦਾਂ ਦਾ ਹੋਇਆ ਜਿਵੇਂ ਬਹਿ ਕੇ ਵੀ ਪੈਸੇ ਕਮਾਏ ਜਾਂਦੇ ਆ।
ਹਾਂ।
ਇਹ ਸਭ ਤੋਂ ਵਧੀਆ ਇਹ ਕੰਮ ਆ। ਬਹਿ ਬਹਿ ਕੇ ਬਹਿ ਕੇ ਵੀ ਇਹ ਪਾਸੇ ਕੰਮ ਕਰਨ ਦੀ ਬਜਾਏ ਇਹ ਕਹਿੰਦਾ ਬਹਿ ਕੇ ਜੇ ਮੈਨੂੰ ਆਉਂਦੇ ਆ ਤਾਂ ਟੂਰਨਾਮੈਂਟ 'ਤੇ ਗਿਆ।
ਮਤਲਬ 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 ਆਪਾਂ ਤਾਂ ਕਹਾਵਤ ਸੁਣੀ ਸੀ ਵੀ ਵਿਹਲਾ ਮਨ ਸ਼ੈਤਾਨ ਦਾ ਘਰ, ਇਹ ਪੈਸਿਆਂ ਦਾ ਵੀ ਘਰ ਬਣ ਗਿਆ ਹੁਣ।
ਹਾਂਜੀ, ਇਹ ਪੈਸਿਆਂ ਦਾ ਵੀ, ਇਹ ਪੰਜਾਬ ਦੇ ਵਿੱਚ ਸਾਰਾ ਕੁਝ ਹੀ ਹੋ ਸਕਦਾ ਜੀ ਇੱਥੇ।
ਅੱਛਾ।
ਨਾਲੇ ਮੋਬਾਇਲ ਨਹੀਂ ਦੇਖਿਆ, ਕੁਛ ਨਹੀਂ ਦੇਖਿਆ, ਅਗਲਾ ਬੈਠਣਾ, ਉਹਦੇ ਪੈਸੇ ਮਿਲ ਗਏ ਅਤੇ ਹੋਰ ਕੀ ਚਾਹੀਦਾ।
ਹਾਂ।
ਨਸ਼ੇ ਤੋਂ ਦੂਰ ਪਹਿਲੀ ਗੱਲ, ਸਾਰਾ ਦਿਨ ਇਹ ਕੋਈ ਨਸ਼ਾ ਨਹੀਂ ਕਰਦਾ ਇਹ ਮੁੰਡਾ।
ਜੀ। ਪਰ ਪਰ ਤੁਹਾਨੂੰ ਲੱਗਦਾ ਜੇ ਨਸ਼ੇ ਤੋਂ ਦੂਰ ਹੋਣਾ, ਮੋਬਾਈਲ ਫੋਨ ਤੋਂ ਦੂਰ ਹੋਣਾ, ਤੁਸੀਂ ਚੰਗਾ ਕੰਮ ਕਰੋ, ਬਾਬਾ ਨਾਨਕ ਸਾਨੂੰ ਦੱਸ ਗਿਆ ਕਿਰਤ ਕਰੋ ਹਨਾ, ਕੰਮ ਕਰੋ, ਜੇ ਕੰਮ ਨਹੀਂ ਕਰ ਸਕਦੇ, ਕੰਮ ਹੈ ਨਹੀਂ, ਆਪਾਂ ਕਿਸੇ ਹੋਰ ਦੇ ਨਾਲ ਹੱਥ ਵਟਾ ਦਈਏ, ਪਰ ਇਹੀ ਚੀਜ਼ ਬੈਸਟ ਲੱਗਦੀ ਹੈ ਕਿ ਵਿਹਲੇ ਰਹਿ ਕੇ ਪੈਸੇ ਕਮਾ ਲਈਏ?
ਇਹ ਜੀ ਇੱਦਾਂ ਵਾ, ਹੁਣ ਜਿਹੜਾ ਬੰਦਾ ਕੰਮ ਵੀ ਕਰਦਾ ਵਾ, ਇਹਨੂੰ ਹੁਣ ਐਂ ਸੀਗਾ ਮੈਂ ਇੱਥੇ ਵੀ ਕੰਮ ਕਰਕੇ ਪੈਸੇ ਕਮਾਉਣਾ, ਤੇ ਮੇਰੇ 'ਚ ਇਹ 'ਚ ਜੋਸ਼ ਸੀਗਾ।
ਹੂੰ
ਇਹ ਨਾ ਪਿੰਡ ਦੱਸ ਕੇ ਗਿਆ ਕਿਸੇ ਨੂੰ, ਇੱਕ ਇਕੱਲਾ ਇੱਕ ਮੁੰਡੇ ਨੂੰ ਪਤਾ ਵਾ, ਉਹਨੂੰ ਵੀਡੀਓ ਤੇ ਕਹਿੰਦਾ ਮੈਂ ਉੱਥੇ ਚੱਲਿਆ, ਸਿਰਫ ਇੰਨੀ ਗੱਲ ਦਾ ਪਤਾ ਲੱਗਾ।
ਹੂੰ ਅੱਛਾ। ਹੂੰ
ਇਹ ਤਾਂ ਸਾਨੂੰ ਸ਼ਾਮ ਨੂੰ ਪਤਾ ਲੱਗਾ ਨਿਊਜ਼ ਦੇ ਵਿੱਚ, ਫਿਰ ਅਸੀਂ ਆਪਣੀਆਂ ਗੱਡੀਆਂ ਭੇਜੀਆਂ, ਫਿਰ ਇਹਨੂੰ ਰਾਤ ਨੂੰ ਬਾਰਾਂ ਵਜੇ ਲੈ ਕੇ ਆਏ ਜਾ ਕੇ।
ਹੂੰ ਹੂੰ
ਬਈ ਇਹਨੇ ਚਲੋ ਕਿਸੇ ਨਸ਼ਿਆਂ ਵਾਲਿਆਂ ਤੋਂ ਤਾਂ ਦੂਰ ਤਾਂ ਰਿਹਾ ਨਾ।
ਤੁਸੀਂ ਮਤਲਬ ਪੋਜ਼ਿਟਿਵਿਟੀ ਇੱਕ ਲੱਭ ਰਹੇ ਹੋ ਕਿ ਹਰ ਚੀਜ਼ 'ਚ ਗਲਤ ਨਾ ਕੱਢੋ, ਹਨਾ?
ਹਾਂਜੀ ਹਾਂਜੀ ਹਾਂਜੀ, ਕੋਈ ਇਹ ਚੀਜ਼ ਦਾ ਗਲਤ ਨਹੀਂ ਗਾ।
ਹੂੰ ਹੂੰ
ਚਲੋ ਵਿਹਲੇ ਆਪਾਂ ਕਹਿੰਦੇ ਬਹਿਣਾ, ਕੰਮ ਵੀ ਇਹ ਹੁਣ ਸਾਨੂੰ ਪਤਾ ਇਹ ਕੰਮ ਕਿੰਨਾ ਕਰਦਾ ਮੁੰਡਾ, ਤੇ ਵਿਹਲੇ ਬਹਿਣ ਦਾ ਨਹੀਂ ਗਾ, ਪੈਸੇ ਤਾਂ ਮਿਲੇ ਨਾ, ਕੁਛ ਲੈ ਕੇ ਤਾਂ ਆਇਆ ਆਪਣੇ ਘਰ ਵਾਸਤੇ।
ਹੂੰ ਹੂੰ ਠੀਕ ਹੈ।
ਆਹ ਚੀਜ਼ ਆ ਮੇਨ ਜੀ।
ਜਿਹੜੇ ਹੁਣ ਜਦੋਂ ਇਹ ਆ ਗਏ, ਜਿੱਤ ਗਏ, ਫਿਰ ਬਾਕੀ ਮੁੰਡਿਆਂ ਨੇ ਵੀ ਕਿਹਾ ਵੀ ਅਸੀਂ ਵੀ ਅਗਲੀ ਵਾਰ ਆਪਾਂ ਵੀ ਜਾਵਾਂਗੇ? ਕਿਸੇ ਹੋਰ ਨੇ ਤੁਹਾਡੇ ਕੋਲ ਫਰਮਾਇਸ਼ ਕੀਤੀ?
ਨਹੀਂ ਜੀ, ਮੇਰੇ ਕੋਲ ਹਜੇ ਤੱਕ ਕਿਸੇ ਨੇ ਫਰਮਾਇਸ਼ ਨਹੀਂ ਕੀਤੀ, ਪਰ ਤਕਰੀਬਨ ਮੇਰਾ ਪਿੰਡ ਸਾਰਾ ਕੰਮਾਂ ਕਾਰਾਂ ਵਾਲਾ ਹੀ ਆ ਸਾਰੇ ਬੰਦੇ।
ਹੂੰ ਠੀਕ ਹੈ।
ਹਾਂਜੀ
ਅਗਲੀ ਵਾਰ ਇਦਾਂ ਦਾ ਕੋਈ ਮੁਕਾਬਲਾ ਹੁੰਦਾ, ਤੁਸੀਂ ਭੇਜੋਗੇ? ਇੱਥੋਂ ਦੀ ਨੌਜਵਾਨੀ ਅਗਰ ਜਾਣਾ ਚਾਹੁੰਦੀ ਹੈ?
ਹਾਂ, ਜੇ ਜਾਣਾ ਚਾਹੁੰਦੀ ਹੈ, ਜੇ ਘਰੇ ਕੋਈ ਪੈਸਾ ਲੈ ਕੇ ਆਉਂਦਾ, ਘਰ ਘਰ ਦਾ ਖਰਚਾ ਚੱਲੂਗਾ ਜੀ, ਜਾ ਸਕਦਾ ਵਾ।
ਹਾਂ, ਇਦਾਂ ਦੇ ਮੁਕਾਬਲੇ ਲੱਗਦਾ ਤੁਹਾਨੂੰ ਹੋਰ ਹੋਣੇ ਚਾਹੀਦੇ ਆ?
ਹਾਂਜੀ, ਮੁਕਾਬਲੇ ਆ ਬਸ ਨਸ਼ਾ ਰਹਿਤ ਹੋਵੇ ਪੰਜਾਬ, ਮੁਕਾਬਲੇ ਇੱਦਾਂ ਦੇ ਹੁੰਦੇ ਰਹਿਣ, ਕੋਈ ਵਿੱਚ ਉਹ ਉੱਥੇ ਮੁਕਾਬਲਿਆਂ ਦੇ ਵਿੱਚ ਸ਼ਰਤਾਂ ਰੱਖੀਆਂ ਹੋਣ, ਕੋਈ ਨਸ਼ਾ ਨਾ ਕਰਦਾ ਹੋਵੇ, ਇਹ ਚੀਜ਼ਾਂ ਦੀ ਜ਼ਰੂਰਤ ਆ ਇਹ।
ਹੂੰ ਹੂੰ ਅੱਛਾ, ਠੀਕ ਹੈ।
ਹਾਂਜੀ।
ਅ, ਅ, ਵੀਰ, ਕਿੰਨੇ ਘੰਟੇ ਦੀ ਗੇਮ ਸੀ? ਕਿੰਨੇ ਲੋਕਾਂ ਨੇ ਤੁਹਾਡੇ ਨਾਲ ਅ, ਮਤਲਬ ਪਾਰਟਿਸਿਪੇਟ ਕੀਤਾ?
ਸਮਾਂ ਤਾਂ ਖੁੱਲ੍ਹਾ ਸੀ ਜੀ, ਜਿਹੜਾ ਐਂਡ 'ਤੇ ਉੱਠਿਆ ਉਹ ਆਊਟ ਹੋ ਗਿਆ, ਹਾਂਜੀ, ਉਹ ਜਿੱਤ ਗਿਆ ਵਾ।
ਅੱਛਾ। ਅੱਛਾ, ਜਿੱਦਾਂ ਹੁਣ ਤੁਸੀਂ ਅ, ਦੋ ਤਿੰਨ ਜਣੇ ਅ, ਅ, ਗਿਣੇ ਗਏ ਹੋ, ਹਨਾ?
ਹਾਂਜੀ
ਤੇ ਜਿੱਦਾਂ ਤੁਸੀਂ ਤਾਂ ਪਹਿਲੇ ਤੇ ਆ ਗਏ, ਪਰ ਜਿਹੜੇ ਪਿੱਛੇ ਰਹਿ ਗਏ ਉਹਨਾਂ ਨੇ ਇਦਾਂ ਦੀ ਕੀ ਗਲਤੀ ਕੀਤੀ ਕਿ ਉਹ ਇਸ ਗੇਮ ਚੋਂ ਕੁਇਟ ਕਰ ਗਏ ਜਾਂ ਕੋਈ ਗਲਤੀ ਕਰ ਬੈਠੇ?
ਹਾਂਜੀ। ਪਤਾ ਨਹੀਂ ਕੋਈ ਹੰਭ ਗਏ ਬੈਠੇ, ਜਿਹੜਾ ਉੱਠ ਗਿਆ ਆਊਟ ਹੋ ਗਿਆ।
ਹੂੰ ਤੁਹਾਨੂੰ ਤਾਂ ਪਤਾ ਹੋਣਾ, ਤੁਸੀਂ ਉਹਨਾਂ 'ਚ ਰਹੇ ਸੀ, ਕਿਹੜੀ ਗਲਤੀ ਕੀਤੀ ਉਹਨਾਂ ਨੇ ਜਿਹੜੇ ਉਹਨਾਂ ਨੂੰ ਬਾਹਰ ਕਰ ਦਿੱਤਾ ਗਿਆ?
ਹਾਂਜੀ। ਪਤਾ ਨਹੀਂ, ਆਪ ਹੀ ਉੱਠ ਕੇ ਜਾਈ ਜਾਂਦੀ ਸੀ, ਬਸ ਬੈਠੇ ਰਹੇ ਤਾਂ।
ਅੱਛਾ, ਮਤਲਬ ਟੋਟਲ ਇਕੱਤੀ ਘੰਟੇ ਲਾ ਕੇ ਆਏ ਹੋ ਤੁਸੀਂ?
ਹਾਂਜੀ, ਇਕੱਤੀ ਘੰਟੇ ਲਾ ਕੇ ਆਏ ਜੀ।
ਅੱਛਾ ਬਈ ਇਹ ਆ ਪਿੰਡ ਦਾ ਮੁੰਡਾ ਲਵਪ੍ਰੀਤ ਸਿੰਘ। ਤਾਂ ਇਸ ਮੁੰਡੇ ਨੇ ਪਹਿਲਾ ਇਨਾਮ, ਪਹਿਲਾ ਨੰਬਰ ਪੋਜੀਸ਼ਨ ਜਿਹੜੀ ਹਾਸਲ ਕਰ ਲਈ ਹੈ ਵਿਹਲੇ ਰਹਿਣ ਦੇ ਮੁਕਾਬਲੇ ਦੇ ਵਿੱਚ, ਤੇ ਪੰਜਾਬ ਦੇ ਵਿੱਚ ਇਸ ਮੁਕਾਬਲੇ ਦੀ ਬੇਹੱਦ ਵੱਡੀ ਚਰਚਾ ਹੋਈ। ਜਿਨ੍ਹਾਂ ਨੂੰ ਨਹੀਂ ਸੀ ਪਤਾ ਉਹ ਹੈਰਾਨ ਹੋ ਗਏ ਕਿ ਇਹੋ ਜਿਹੇ ਮੁਕਾਬਲੇ ਵੀ ਕੀ ਹੋ ਸਕਦੇ ਨੇ। ਪਰ ਪਿੱਛੇ ਦੀ ਸੋਚ ਤੁਹਾਡੇ ਸਾਹਮਣੇ ਰੱਖੀ ਹੈ ਕਿ ਇੱਕ ਵਿਕਲਪ ਲੱਭਿਆ ਗਿਆ ਕਿ ਫੋਨ ਤੋਂ ਕਿਵੇਂ ਛੁਡਵਾਉਣਾ ਹੈ, ਨਸ਼ੇ ਤੋਂ ਕਿਵੇਂ ਛੁਡਵਾਉਣਾ ਹੈ, ਕਿਤਾਬਾਂ ਵੱਲ ਕਿੱਦਾਂ ਲਾਣਾ ਹੈ। ਸੋ ਉਹ ਸੋਚ ਤੁਸੀਂ ਕੀ ਸੋਚਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਮੁਬਾਰਕਾਂ ਦੇਣਾ ਚਾਹੁੰਦੇ ਹੋ ਇਸ ਵੀਰ ਨੂੰ ਤਾਂ ਕਮੈਂਟ ਕਰਕੇ ਆਪਣੀ ਰਾਏ ਜਾਂ ਮੁਬਾਰਕਬਾਦ ਜ਼ਰੂਰ ਭੇਜਿਓ। ਮੈਂ ਗੁਰਦੀਪ ਕੌਰ, ਕੈਮਰਾਮੈਨ ਸਾਥੀ ਰਾਕੇਸ਼ ਜੀ ਦੇ ਨਾਲ Daily Post Punjabi ਲਈ।